ਅੱਜ ਅਸੀਂ ਪੜ੍ਹਨ ਜਾ ਰਹੇ ਹਾਂ ਪੰਜਾਬੀ ਪਾਠ ਪੁਸਤਕ ਜਮਾਤ ਛੇਵੀਂ, ਭਾਗ ਦੂਜਾ, ਪਾਠ ਛੇਵਾਂ, ਲੱਲ੍ਹੋ ਬੱਲ੍ਹੋ ਦਾ ਨਾਨਕਾ ਮੇਲ। ਬਹੁਤ ਪੁਰਾਣੀ ਗੱਲ ਹੈ, ਓਨੀ ਪੁਰਾਣੀ ਜਦੋਂ ਤੁਹਾਡਾ ਨਾਨਾ ਵੀ ਛੋਟਾ ਹੁੰਦਾ ਸੀ। ਲੱਲ੍ਹੋ ਬੱਲ੍ਹੋ ਦੋ ਸਕੀਆਂ ਭੈਣਾਂ ਸਨ। ਉਹਨਾਂ ਵਿਚਾਰੀਆਂ ਨੂੰ ਇੱਕ ਵੀ ਗੀਤ ਯਾਦ ਨਹੀਂ ਸੀ, ਜਦੋਂ ਕਿ ਉਹਨਾਂ ਦੀਆਂ ਸਹੇਲੀਆਂ ਨੂੰ ਸੌ-ਸੌ ਗੀਤ ਆਉਂਦੇ ਸਨ। ਉਹ ਆਪਣੀ ਭੂਆ ਦੇ ਪੁੱਤਰ ਦੇ ਵਿਆਹ 'ਤੇ ਜਾ ਰਹੀਆਂ ਸਨ। ਕੱਚੇ ਰਾਹ ਸਨ, ਸਭ ਤੁਰ ਕੇ ਜਾਂਦੇ ਸਨ। ਕੱਚੇ ਰਾਹ ਸਨ, ਸਭ ਤੁਰ ਕੇ ਜਾਂਦੇ, ਸੋਹਣੇ ਕੱਪੜੇ ਪਾ ਕੇ। ਗੱਲਾਂ ਕਰਦਿਆਂ-ਕਰਦਿਆਂ ਉਹ ਆਪਣੇ ਪਰਿਵਾਰ ਨਾਲੋਂ ਪਿੱਛੇ ਰਹਿ ਗਈਆਂ। ਉਹਨਾਂ ਨੂੰ ਚਿੰਤਾ ਸੀ ਕਿ ਉਹਨਾਂ ਨੂੰ ਵਿਆਹ ਵਿੱਚ ਗਾਏ ਜਾਣ ਵਾਲੇ ਗੀਤ ਨਹੀਂ ਆਉਂਦੇ। ਜਦੋਂ ਵਿਆਹ 'ਚ ਸਾਰੀਆਂ ਮੇਲਣਾਂ ਗੀਤ ਗਾਉਣਗੀਆਂ ਤਾਂ ਕੀ ਉਹ ਚੁੱਪ ਬੈਠੀਆਂ ਰਹਿਣਗੀਆਂ? ਬੱਲੋ ਵੱਡੀ ਸੀ, ਥੋੜ੍ਹੀ ਸਿਆਣੀ ਵੀ ਸੀ। ਬੱਲੋ ਨੇ ਸਕੀਮ ਸੋਚੀ। ਲੱਲ੍ਹੋ ਨੂੰ ਕਿਹਾ, "ਆਪਾਂ ਜਾਂਦਿਆਂ-ਜਾਂਦਿਆਂ ਗੀਤ ਜੋੜ ਲੈਂਦੀਆਂ ਹਾਂ। ਤੂੰ ਆਸੇ-ਪਾਸੇ ਨਿਗਾਹ ਰੱਖ, ਜਿਹੜੀ ਚੀਜ਼ ਤੈਨੂੰ ਦਿਸੇ, ਮੈਨੂੰ ਦੱਸ ਦੇਈਂ, ਮੈਂ ਉਸ 'ਤੇ ਗੀਤ ਜੋੜ ਦੇਵਾਂਗੀ।" ਲੱਲ੍ਹੋ ਨੇ ਵੇਖਿਆ, ਇੱਕ ਝਾੜੀ 'ਚ ਖਰਗੋਸ਼ ਲੁਕਿਆ ਬੈਠਾ ਸੀ। ਬੱਲੋ ਨੇ ਗੀਤ ਜੋੜਿਆ, "ਲੁਕਿਆ ਛੁਪਿਆ ਬੈਠੇਂ ਵੇ, ਲੁਕਿਆ ਛੁਪਿਆ ਬੈਠੇਂ।" ਉਹ ਹੋਰ ਅੱਗੇ ਤੁਰਦੀਆਂ ਗਈਆਂ। ਅੱਗੇ ਚੂਹਾ ਖੁੱਡ ਪੁੱਟੀ ਜਾ ਰਿਹਾ ਸੀ। ਖੁੱਡ ਵਿੱਚੋਂ ਰੇਤਾ ਬਾਹਰ ਸੁੱਟੀ ਜਾ ਰਿਹਾ ਸੀ। ਬੱਲੋ ਨੇ ਗੀਤ ਜੋੜਿਆ, "ਅੰਦਰੋਂ ਪੁੱਟ-ਪੁੱਟ ਬਾਹਰ ਢੇਰੀ ਲਾਉਨੇ, ਅੰਦਰੋਂ ਸੁੱਟਦੇ ਵੇ, ਅੰਦਰੋਂ ਸੁੱਟਦੇ ਵੇ, ਬਾਹਰ ਢੇਰੀ ਲਾਉਨੇ।" ਉਹ ਹੋਰ ਅੱਗੇ ਗਈਆਂ ਤਾਂ ਦੇਖਿਆ ਕਿ ਇੱਕ ਖੇਤ ਵਿੱਚ ਇੱਕ ਕਿਸਾਨ ਕੱਖਾਂ ਦੀ ਪੰਡ ਬੰਨ੍ਹੀ ਜਾ ਰਿਹਾ ਸੀ। ਹੁਣ ਲੱਲ੍ਹੋ ਨੇ ਵੀ ਗੀਤ ਜੋੜ ਦਿੱਤਾ, "ਪੰਡਾਂ ਬੰਨ੍ਹੀ ਜਾਨੇਂ ਵੇ, ਪੰਡਾਂ ਬੰਨ੍ਹੀ ਜਾਨੇਂ।" ਉਹਨਾਂ ਨੂੰ ਵੇਖ ਕੇ ਨਾਲ ਦੇ ਖੇਤ ਵਿੱਚੋਂ ਇੱਕ ਗਿੱਦੜ ਡਰ ਕੇ ਭੱਜ ਗਿਆ। ਦੋਹਾਂ ਨੇ ਸਾਂਝਾ ਗੀਤ ਜੋੜਿਆ, "ਭੱਜਿਆ ਭੱਜਿਆ ਜਾਨੇਂ ਵੇ, ਉੱਡਿਆ ਉੱਡਿਆ ਜਾਨੇਂ।" ਇੰਨੇ ਨੂੰ ਉਹਨਾਂ ਦਾ ਨਾਨਕਾ ਪਿੰਡ ਆ ਗਿਆ। ਦੋਵੇਂ ਆਪਣੇ ਜੋੜੇ ਗੀਤਾਂ ਕਾਰਨ ਖੁਸ਼ ਸਨ। ਰਾਤ ਨੂੰ ਜਦੋਂ ਕੁੜੀਆਂ ਗੀਤ ਗਾਉਣ ਲੱਗੀਆਂ ਤਾਂ ਲੱਲ੍ਹੋ ਬੱਲ੍ਹੋ ਨੇ ਆਪਣਾ ਪਹਿਲਾ ਗੀਤ ਛੋਹਿਆ, "ਲੁਕਿਆ ਛੁਪਿਆ ਬੈਠੇਂ ਵੇ, ਲੁਕਿਆ ਛੁਪਿਆ ਬੈਠੇਂ।" ਘਰ ਦੇ ਪਿਛਵਾੜੇ ਲੱਡੂਆਂ ਵਾਲੀ ਕੋਠੜੀ ਦੇ ਪਿੱਛੇ ਇੱਕ ਚੋਰ ਲੁਕਿਆ ਬੈਠਾ ਸੀ। ਉਸ ਨੇ ਜਦੋਂ ਗੀਤ ਸੁਣਿਆ, ਉਹ ਡਰ ਗਿਆ। ਉਸ ਨੂੰ ਲੱਗਾ ਜਿਵੇਂ ਕੁੜੀਆਂ ਉਸ ਨੂੰ ਕਹਿ ਰਹੀਆਂ ਹਨ, ਲੁਕਿਆ ਛੁਪਿਆ ਬੈਠੇਂ।
ਉਹ ਚੁੱਪ-ਚਾਪ ਬੈਠਾ ਰਿਹਾ। ਕੁਝ ਚਿਰ ਬਾਅਦ ਚੋਰ ਕੰਧ 'ਚ ਪਾੜ ਲਾਉਣ ਲੱਗਾ। ਉਹ ਉੱਚੀ ਕੰਧ 'ਚੋਂ ਮਿੱਟੀ ਪੁੱਟ-ਪੁੱਟ ਕੇ ਬਾਹਰ ਢੇਰੀ ਲਾ ਰਿਹਾ ਸੀ। ਲੱਲ੍ਹੋ ਬੱਲ੍ਹੋ ਨੇ ਅਗਲਾ ਗੀਤ ਛੋਹਿਆ, "ਅੰਦਰੋਂ ਪੁੱਟ-ਪੁੱਟ ਬਾਹਰ ਢੇਰੀ ਲਾਉਨੇ, ਅੰਦਰੋਂ ਸੁੱਟਦੇਂ ਵੇ, ਬਾਹਰ ਢੇਰੀ ਲਾਉਨੇ।" ਉਹ ਡਰ ਗਿਆ, ਪਾੜ ਲਾਉਣਾ ਬੰਦ ਕਰਕੇ ਬੈਠਾ ਰਿਹਾ। ਜਦੋਂ ਅੱਧਾ ਘੰਟਾ ਬੀਤ ਗਿਆ, ਉਸ ਨੇ ਫੇਰ ਪਾੜ ਲਾਉਣਾ ਸ਼ੁਰੂ ਕਰ ਦਿੱਤਾ। ਪਾੜ ਪੂਰਾ ਕਰਕੇ ਅੰਦਰ ਲੱਡੂਆਂ ਵਾਲੀ ਕੋਠੜੀ ਵਿੱਚ ਵੜ ਗਿਆ। ਪਹਿਲਾਂ ਉਸ ਨੇ ਰੱਜ ਕੇ ਲੱਡੂ-ਜਲੇਬੀਆਂ ਖਾਧੀਆਂ, ਫਿਰ ਚਾਦਰ ਵਿੱਚ ਲੱਡੂ-ਜਲੇਬੀਆਂ ਦੀ ਪੰਡ ਬੰਨ੍ਹਣ ਲੱਗਾ। ਲੱਲ੍ਹੋ ਬੱਲ੍ਹੋ ਨੇ ਆਪਣਾ ਗੀਤ ਛੋਹਿਆ, "ਪੰਡਾਂ ਬੰਨ੍ਹੀ ਜਾਨੇਂ ਵੇ, ਪੰਡਾਂ ਬੰਨ੍ਹੀ ਜਾਨੇਂ।" ਚੋਰ ਡਰ ਗਿਆ। ਉਸ ਨੂੰ ਪੂਰਾ ਵਿਸ਼ਵਾਸ ਹੋ ਗਿਆ ਕਿ ਕੁੜੀਆਂ ਉਸ ਨੂੰ ਵੇਖ ਕੇ ਹੀ ਗੀਤ ਗਾ ਰਹੀਆਂ ਹਨ। ਉਹ ਲੱਡੂਆਂ ਦੀ ਪੰਡ ਉੱਥੇ ਹੀ ਰੱਖ ਕੇ ਬਾਹਰ ਨੂੰ ਭੱਜ ਪਿਆ। ਕੁੜੀਆਂ ਨੇ ਆਪਣਾ ਆਖ਼ਰੀ ਗੀਤ ਗਾਇਆ, "ਭੱਜਿਆ ਭੱਜਿਆ ਜਾਨੇਂ ਵੇ, ਉੱਡਿਆ ਉੱਡਿਆ ਜਾਨੇਂ।" ਚੋਰ ਡਰ ਕੇ ਹੋਰ ਤੇਜ਼ ਦੌੜਨ ਲੱਗਾ। ਸਵੇਰ ਹੋਈ, ਸਭ ਨੇ ਵੇਖਿਆ ਕਿ ਲੱਡੂਆਂ ਵਾਲੀ ਕੋਠੜੀ 'ਚ ਪਾੜ ਲੱਗਿਆ ਹੋਇਆ ਹੈ, ਪਰ ਲੱਡੂ-ਜਲੇਬੀਆਂ ਬਚ ਗਏ ਹਨ। ਸਾਰਾ ਪਰਿਵਾਰ ਲੱਲ੍ਹੋ ਬੱਲ੍ਹੋ ਦੀ ਸਿਆਣਪ 'ਤੇ ਬਹੁਤ ਖੁਸ਼ ਹੋਇਆ। ਉਹਨਾਂ ਨੇ ਵਿਆਹ ਦੇ ਰੰਗ ਵਿੱਚ ਭੰਗ ਪੈਣੋਂ ਬਚਾ ਲਿਆ ਸੀ।